ਜੈ ਸ਼੍ਰੀ ਕ੍ਰਿਸ਼ਨਾ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਮੈਂ ਤੁਹਾਡਾ ਆਪਣਾ ARUN KURALI ਤੇ ਅੱਜ ਜਨਮਅਸ਼ਟਮੀ ਦਾ ਤਿਉਹਾਰ ਕੁਰਾਲੀ ਦੇ ਵਿੱਚ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਤੁਹਾਨੂੰ ਨਗਰ ਖੇੜਾ ਮੰਦਿਰ ਦੇ ਵਿੱਚ ਲੈ ਕੇ ਚੱਲਦੇ ਹਾਂ ਤੇ ਬਾਜ਼ਾਰ ਬਿਲਕੁਲ ਸਜਾਇਆ ਹੋਇਆ ਤੇ ਬਾਹਰ ਸ਼ਰਧਾਲੂਆਂ ਵੱਲੋਂ ਖਸਤਾ ਕਚੋਰੀ ਦਾ ਵੀ ਇੰਤਜ਼ਾਮ ਸ਼ਰਧਾਲੂਆਂ ਦੇ ਲਈ ਹੀ ਕੀਤਾ ਗਿਆ ਤੇ ਜ਼ਰੂਰ ਸ਼੍ਰੀ ਨਗਰ ਖੇੜਾ ਮੰਦਿਰ ਵਿੱਚ ਨਤਮਸਤਕ ਹੋਵੋ ਤੇ ਬਾਹਰ ਖਸਤਾ ਕਚੋਰੀ ਖਾ ਕੇ ਆਪਣੇ ਪ੍ਰਭੂ ਦੇ ਗੁਣ ਗਾਓ ਤੇ ਜ਼ਰੂਰ ਅੱਜ ਕੁਰਾਲੀ ਦੇ ਸ਼੍ਰੀ ਨਗਰ ਖੇੜਾ ਮੰਦਿਰ ਵਿੱਚ ਜਾਇਓ ਤੇ ਉੱਥੇ ਬੜੇ ਹੀ ਸੋਹਣੀਆਂ ਸੋਹਣੀਆਂ ਝਾਂਕੀਆਂ ਵੀ ਬਣਾਈਆਂ ਹੋਈਆਂ ਤੇ ਇੱਕ ਸ਼ਿਵਲਿੰਗ ਵੀ ਬਹੁਤ ਸੋਹਣਾ ਬਰਫ਼ ਦਾ ਤਿਆਰ ਕੀਤਾ ਹੋਇਆ ਹੈ, ਜਿਵੇਂ ਕਿ ਸ਼੍ਰੀ ਅਮਰਨਾਥ ਬਰਫਾਨੀ ਹੁੰਦੇ ਨੇ, ਉਹਨਾਂ ਦੇ ਟਾਈਪ ਦਾ ਹੀ ਉੱਥੇ ਇੱਕ ਸ਼ਿਵਲਿੰਗ ਵੀ ਬਣਾਇਆ ਹੋਇਆ ਹੈ ਤੇ ਬਾਲ ਗੋਪਾਲ ਨੂੰ ਬੜਾ ਹੀ ਸੋਹਣੇ ਤਰੀਕੇ ਦੇ ਨਾਲ ਵੀ ਸਜਾਇਆ ਹੋਇਆ ਹੈ। ਤੇ ਜ਼ਰੂਰ ਤੁਸੀਂ ਅੱਜ ਸ਼੍ਰੀ ਨਗਰ ਖੇੜਾ ਕੁਰਾਲੀ ਦੇ ਵਿੱਚ ਜਲਦ ਤੋਂ ਜਲਦ ਜਾਓ ਅਤੇ ਉੱਥੇ ਜਾ ਕੇ ਨਤਮਸਤਕ ਹੋਵੋ। ਅਤੇ ਇਹ ਸਭ ਨੂੰ ਅਪੀਲ ਹੈ ਕਿ ਲਾਈਨ ਦੇ ਵਿੱਚ ਹੀ ਆਰਾਮ ਦੇ ਨਾਲ ਦਰਸ਼ਨ ਕਰਿਓ, ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਨਾ ਕਰਿਓ। ਤੇ ਬਾਹਰ ਖਸਤਾ ਕਚੋਰੀ ਦਾ ਲੰਗਰ ਵੀ ਚੱਲ ਰਿਹਾ ਹੈ ਤੇ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਖਸਤਾ ਕਚੋਰੀ ਖਿਲਾਈ ਜਾ ਰਹੀ ਹੈ। ਤੇ ਜ਼ਰੂਰ ਅੰਦਰ ਸ਼ਿਵਲਿੰਗ ਦੇ ਦਰਸ਼ਨ ਵੀ ਕਰਿਓ, ਜੋ ਕਿ ਬਰਫ਼ ਦਾ ਬਹੁਤ ਸੋਹਣਾ ਸ਼ਿਵਲਿੰਗ ਬਣਾਇਆ ਹੋਇਆ। ਤੇ ਕਮੈਂਟ ਬਾਕਸ ਦੇ ਵਿੱਚ ਓਮ ਨਮः ਸ਼ਿਵਾਏ, ਜੈ ਸ਼੍ਰੀ ਕ੍ਰਿਸ਼ਨਾ ਜ਼ਰੂਰ ਲਿਖਿਓ ਤੇ ਫਿਰ ਵੇਖਿਓ ਕਿਵੇਂ ਤੁਹਾਡੀ ਮੁਰਾਦ ਪੂਰੀ ਹੁੰਦੀ ਹੈ। ਜੈ ਸ਼੍ਰੀ ਕ੍ਰਿਸ਼ਨਾ, ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ।